ਕੀ ਬਦਲ ਗਿਆ ਜੀ? ਬਦਲ ਕੀ ਗਿਆ ਤੁਹਾਡੇ ਕੋਲੇ? ਉਹੀ ਕੁਛ ਹੈ ਨਾ। ਬੇਰੁਜ਼ਗਾਰੀ ਦੇ ਮਾਰੇ ਵੀ ਉਹੀ ਨੇ, ਮੁਰਦਾਬਾਦ ਦੇ ਨਾਰੇ ਵੀ ਉਹੀ ਨੇ, ਵਿਰੋਧ ਕਰਨ ਵਾਲੇ ਝੰਡੇ ਵੀ ਉਹੀ ਨੇ, ਪੁਲਿਸ ਵਾਲੇ ਵੀ ਉਹੀ ਨੇ, ਉਹਨਾਂ ਕੋਲੇ ਡੰਡੇ ਵੀ ਉਹੀ ਨੇ। ਸ਼ਹਿਰ ਬਦਲ ਜਾਂਦਾ ਬਸ, ਹੋਰ ਕੀ ਬਦਲਦਾ? ਸੋ ਵੀਰੋ, ਕਿੰਨਾ ਕੁ ਚਿਰ ਆਪਾਂ ਇਹਨਾਂ ਨੂੰ ਆਪ ਹੀ ਇਹਨਾਂ ਨੂੰ ਸ਼ਕਤੀਆਂ ਦੇ ਕੇ ਆਪ ਹੀ ਸ਼ਕਤੀਆਂ ਆਪਦੇ ਉੱਤੇ ਉਪਯੋਗ ਕਰਾਉਂਦੇ ਰਹਾਂਗੇ? ਆਪ ਹੀ ਅਸੀਂ ਨੂੰ ਪਾਵਰਫੁਲ ਬਣਾਉਂਦੇ ਆ, ਆਪ ਹੀ ਸਾਡੇ ਪਾਵਰਾਂ ਇਹ ਆਪਦੀਆਂ ਸਾਡੇ ਤੇ ਯੂਜ਼ ਕਰਦੇ ਆ। ਕੋਈ ਨਹੀਂ ਦੇਖਦੇ ਕਿਵੇਂ ਡੰਡੇ ਪੈਂਦੇ ਆ ਸ਼ਰੇਆਮ।
ਸਿੱਖਿਆ ਮੰਤਰੀ ਹਾਏ ਹਾਏ, ਹਾਏ ਹਾਏ ਹਾਏ, ਪੰਜਾਬ ਸਰਕਾਰ ਹਾਏ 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 ਹਾਏ। ਤੇਰੀ ਸੋਚ ਤੇ, ਤੇਰੀ ਸੋਚ ਤੇ ਇਨਕਲਾਬ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ।